ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਲੋਕ ਸਭਾ ਦੇ ਸਪੀਕਰ ਜੋ ਓਮ ਬਿਰਲਾ ਦੂਜੀ ਵਾਰ ਲੋਕ ਸਭਾ ਦੇ ਸਪੀਕਰ ਬਣ ਚੁੱਕੇ ਨੇ, ਲੇਕਿਨ ਅੱਜ ਸੰਸਦ ਭਵਨ ਦੇ ਵਿੱਚ ਉਸ ਦੇ ਵੱਲੋਂ ਇੱਕ ਅਜਿਹੀ ਹਰਕਤ ਕੀਤੀ ਗਈ, ਯਾਨੀ ਕਿ ਲੋਕ ਸਭਾ ਦੇ ਸਪੀਕਰ ਦੇ ਕੋਲੋਂ, ਜਿਸ ਦੀ ਪੂਰਾ ਭਾਰਤ ਨਿੰਦਿਆ ਕਰ ਰਿਹਾ ਹੈ। ਦੱਸ ਦਿੰਦੇ ਹਾਂ ਕਿ ਮਾਜਰਾ ਕੀ ਹੈ। ਮਾਜਰਾ ਇਹ ਹੈ ਕਿ ਪਿਛਲੇ ਸਾਲਾਂ ਤੋਂ ਲੈ ਕੇ ਹੁਣ ਤੱਕ ਨੀਟ ਦੇ ਪੇਪਰ ਦਾ ਰੌਲਾ ਪਿਆ ਹੋਇਆ ਹੈ। 24 ਲੱਖ ਵਿਦਿਆਰਥੀ ਨੇ ਜਿਹੜੇ ਨੀਟ ਦਾ ਪੇਪਰ ਹਰ ਸਾਲ ਦਿੰਦੇ ਨੇ, ਉਹਨਾਂ ਦਾ ਭਵਿੱਖ ਜਿਹੜਾ ਹੈ ਜਾਂ ਕਹਿ ਦਈਏ ਫਿਊਚਰ ਦਾਅ ਤੇ ਲੱਗਿਆ ਹੋਇਆ ਹੈ। ਹਰ ਸਾਲ, ਯਾਨੀ ਕਿ ਪਿਛਲੇ 10 ਸਾਲਾਂ ਦੇ ਵਿੱਚ ਹਰ ਸਾਲ ਜਦੋਂ ਵੀ ਨੀਟ ਦਾ ਪੇਪਰ ਹੁੰਦਾ ਹੈ, ਉਹ ਪੇਪਰ ਜਿਹੜਾ ਹੈ ਲੀਕ ਕਰਵਾ ਦਿੱਤਾ ਜਾਂਦਾ ਹੈ। ਜਿਹੜੇ ਮਿਹਨਤੀ ਵਿਦਿਆਰਥੀ ਹੁੰਦੇ ਨੇ, ਜਿਹੜੇ ਦਿਨ ਪਰ ਰਾਤ ਕੋਚਿੰਗ ਲੈ ਕੇ ਸਖਤ ਮਿਹਨਤ ਕਰਦੇ ਨੇ, ਜਿਨ੍ਹਾਂ ਨੂੰ ਆਸ ਹੁੰਦੀ ਹੈ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰ ਬਣਾਂਗੇ, ਲੋਕਾਂ ਦੀ ਸੇਵਾ ਕਰਾਂਗੇ, ਲੇਕਿਨ ਨੀਟ ਦਾ ਪੇਪਰ ਲੀਕ ਕਰਵਾ ਕੇ ਸਰਕਾਰਾਂ ਦੇ ਦੁਆਰਾ ਉਹਨਾਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ। ਅੱਜ ਸੈਸ਼ਨ ਦੇ ਪਹਿਲੇ, ਲੋਕ ਸਭਾ ਦਾ ਅੱਜ ਪਹਿਲੀ ਵਾਰ ਸੈਸ਼ਨ ਸ਼ੁਰੂ ਹੋਇਆ ਸਰਕਾਰ ਬਣਨ ਤੋਂ ਬਾਅਦ, Rahul Gandhi ਨੇ ਮੁੱਦਾ ਚੱਕਿਆ ਨੀਟ ਦੇ ਪੇਪਰ ਨੂੰ ਲੈ ਕੇ। ਜਿਵੇਂ ਹੀ ਉਸਨੇ ਨੀਟ ਦੇ ਪੇਪਰ ਦੇ ਖੁਲਾਸੇ ਕੀਤੇ ਤੇ ਲੋਕ ਸਭਾ ਦੇ ਸਪੀਕਰ ਨੇ ਉਸ ਦਾ ਜਿਹੜਾ ਸਪੀਕਰ ਹੈ ਉਸ ਨੂੰ ਬੰਦ ਕਰ ਦਿੱਤਾ। ਸਾਰੀਆਂ ਹੀ ਪਾਰਟੀਆਂ ਭਾਰਤ ਦੇ ਵਿੱਚ ਜਿੰਨੀਆਂ ਨੇ, ਸਾਰੀਆਂ ਇਤਰਾਜ਼ਯੋਗ ਟਿੱਪਣੀਆਂ ਕਰ ਰਹੀਆਂ ਨੇ ਸਪੀਕਰ ਤੇ ਅਤੇ ਭਾਰਤੀ ਜਨਤਾ ਪਾਰਟੀ ਤੇ। ਦੂਸਰੇ ਪਾਸੇ ਹੱਦ ਹੋ ਗਈ, ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਦੇ ਮੈਂਬਰ ਕਹਿੰਦੇ ਨੇ ਕਿ ਨੀਟ ਦੇ ਪੇਪਰ ਦੀ ਗੱਲ ਕਰਕੇ Rahul Gandhi ਨੇ ਲੋਕ ਸਭਾ ਦੇ ਵਿੱਚ ਤੋਹੀਨ ਕੀਤੀ ਹੈ ਲੋਕ ਸਭਾ ਦੀ। ਦੇਖੋ, ਅਜਿਹੇ ਲੋਕ ਭਾਰਤ ਦੀ ਰਹਿਨੁਮਾਈ ਕਰ ਰਹੇ ਨੇ ਜਾਂ ਕਹਿ ਦਈਏ ਅਗਵਾਈ ਕਰ ਰਹੇ ਨੇ। ਪੇਪਰ ਲੀਕ ਹੋਇਆ ਹੈ। Rahul Gandhi ਨੇ ਮੁੱਦਾ ਉਠਾਇਆ ਕਿ ਪੇਪਰ 10 ਸਾਲਾਂ ਦੇ ਵਿੱਚ ਲਗਭਗ 44 ਵਾਰ ਜਿਹੜਾ ਹੈ ਨੀਟ ਦਾ ਪੇਪਰ ਜਿਹੜਾ ਹੈ ਲੀਕ ਹੋਇਆ ਹੈ, UGC ਦਾ ਪੇਪਰ ਵੀ ਜਿਹੜਾ ਹੈ ਲੀਕ ਹੋਇਆ ਹੈ, ਨੈਟ ਦਾ ਪੇਪਰ ਵੀ ਲੀਕ ਹੋਇਆ ਹੈ। ਇਸ ਦਾ ਜ਼ਿੰਮੇਵਾਰ ਕੌਣ ਹੈ? ਕਿਉਂਕਿ ਵਿਦਿਆਰਥੀ ਜਿਹੜੇ ਮਿਹਨਤ ਕਰਕੇ, ਕੋਚਿੰਗ ਲੈ ਕੇ, ਅੰਨ੍ਹਾ ਪੈਸਾ ਖਰਚ ਕਰਕੇ ਆਪਣਾ ਫਿਊਚਰ ਜਿਹੜਾ ਬਣਾਉਣਾ ਚਾਹੁੰਦੇ ਨੇ, ਲੇਕਿਨ ਉਹਨਾਂ ਦੇ ਫਿਊਚਰ ਦੇ ਨਾਲ ਜਾਂ ਭਵਿੱਖ ਦੇ ਨਾਲ ਭਾਰਤੀ ਜਨਤਾ ਪਾਰਟੀ ਖਿਲਵਾੜ ਕਰਦੀ ਹੈ। ਇਹ ਬੜੇ ਵੱਡੇ ਇਲਜ਼ਾਮ ਲਗਾਏ ਨੇ Rahul Gandhi ਨੇ ਅਤੇ Rahul Gandhi ਦੇ ਨਾਲ ਜਿੰਨੇ ਵੀ ਲੋਕ ਸਭਾ ਦੇ ਵਿੱਚ ਮੈਂਬਰ ਬੈਠੇ ਹੋਏ ਸੀ ਇੰਡੀਆ ਗਠਬੰਧਨ ਵਾਲੇ, ਜਿਵੇਂ ਇਹ ਮੁੱਦਾ ਚੱਕਿਆ ਗਿਆ, Rahul Gandhi ਦਾ ਜਿਹੜਾ ਹੈ ਸਪੀਕਰ ਆਫ ਕਰ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ। ਇਹ ਗੱਲ ਸੱਚ ਹੋ ਚੁੱਕੀ ਹੈ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੰਵਿਧਾਨ ਨੂੰ, ਦੇਸ਼ ਦੇ ਲੋਕਤੰਤਰ ਨੂੰ ਜਿਹੜਾ ਹੈ ਉਹ ਡੋਬਣਾ ਚਾਹੁੰਦੀ ਹੈ ਜਾਂ ਖਤਰੇ ਦੇ ਵਿੱਚ ਹੈ ਦੇਸ਼ ਦਾ ਲੋਕਤੰਤਰ ਆਪਾਂ ਕਹਿ ਦਈਏ, ਕਿਉਂਕਿ ਸੰਵਿਧਾਨ ਨੂੰ ਅਤੇ ਲੋਕਤੰਤਰ ਨੂੰ ਭਾਰਤੀ ਜਨਤਾ ਪਾਰਟੀ ਖਤਮ ਕਰਨਾ ਚਾਹੁੰਦੀ ਹੈ। ਅੱਜ ਪਹਿਲੀ ਵਾਰ ਸਦਨ ਸ਼ੁਰੂ ਹੋਇਆ ਲੋਕ ਸਭਾ ਦਾ ਅਤੇ ਪਹਿਲੀ ਵਾਰ ਹੀ ਵਿਰੋਧੀ ਧਿਰ ਦੇ ਨੇਤਾ Rahul Gandhi ਦੀ ਆਵਾਜ਼ ਨੂੰ ਦਬਾ ਦਿੱਤਾ ਗਿਆ ਨੀਟ ਦੇ ਪੇਪਰ ਨੂੰ ਲੈ ਕੇ। ਇਹ ਕਿਸ ਤਰ੍ਹਾਂ ਦਾ ਮਾਜਰਾ ਹੈ? ਕਿਹੜੇ ਪਾਸੇ ਸਰਕਾਰ ਚੱਲੀ ਹੈ ਭਾਰਤੀ ਜਨਤਾ ਪਾਰਟੀ ਦੀ? ਕੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੁੰਦੇ ਨੇ, ਕੀ ਉਹ ਆਪਣੀ ਆਵਾਜ਼ ਵੀ ਲੋਕ ਸਭਾ ਦੇ ਵਿੱਚ ਨਹੀਂ ਖੜੀ ਕਰ ਸਕਦੇ ਜਾਂ ਚੁੱਕ ਸਕਦੇ? ਲੇਕਿਨ ਓਮ ਬਿਰਲਾ ਜਿਹੜੇ ਦੂਜੀ ਵਾਰ ਸਪੀਕਰ ਬਣੇ ਨੇ ਲੋਕ ਸਭਾ ਦੇ, ਉਹਨਾਂ ਵੱਲੋਂ ਸਪੀਕਰ ਜਿਹੜਾ ਹੈ ਆਫ ਕਰ ਦਿੱਤਾ ਗਿਆ ਹੈ। ਇਸ ਘਟਨਾ ਨੂੰ ਜਿਹੜਾ ਹੈ ਸਾਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਇਸ ਦੀ ਨਿੰਦਾ ਕੀਤੀ ਜਾ ਰਹੀ ਹੈ।